ਸਰ, ਸਾਡੇ ਕੰਟਰੋਲ ਰੂਮ ਤੇ ਕੋਈ 3:30 ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਸੰਗਰੂਰ ਰੋਡ ਤੇ ਅਜੂਬਾ ਹੋਟਲ ਹੈ, ਉਹਦੇ ਬਿਲਕੁਲ ਸਾਹਮਣੇ ਕੋਈ ਪੁਰਾਣੀ ਬਿਲਡਿੰਗ ਹੈ, ਉਸ 'ਚ ਅੱਗ ਲੱਗੀ ਹੋਈ ਹੈ। ਅਸੀਂ ਮੌਕੇ ਤੇ ਸਾਡੀ ਟੀਮਾਂ ਤੁਰੰਤ ਪਹੁੰਚ ਗਈਆਂ ਤੇ ਥਾਣਾ ਪਸਿਆਣਾ ਜਿਹੜਾ ਕਿ ਬਿਲਕੁਲ ਨਾਲ ਪੈਂਦਾ, ਉਹਨਾਂ ਦੇ ਮੁਨਸ਼ੀ ਵੱਲੋਂ ਵੀ ਸਾਨੂੰ ਹੈਲਪ ਕੀਤੀ। ਅਸੀਂ ਆ ਕੇ ਸ਼ਟਰ ਸ਼ੁਟਰ ਤੋੜੇ, ਅੱਗ ਬੁਝਾਉਣੀ ਸ਼ੁਰੂ ਕੀਤੀ ਤਾਂ ਅੱਗ ਇਸ ਤਰ੍ਹਾਂ ਪੁਰਾਣੀ ਬਿਲਡਿੰਗ ਦੱਸੀ ਜਾ ਰਹੀ, ਬਹੁਤ ਪੁਰਾਣੀ, 15-20 ਸਾਲ ਤੋਂ ਕਹਿੰਦੇ ਬੰਦ ਪਈ ਹੈ, ਜਿੱਥੋਂ ਪਤਾ ਲੱਗਿਆ ਸਾਨੂੰ। ਇਹਦੇ ਵਿੱਚ ਸਾਰਾ ਪਲਾਸਟਿਕ ਦਾ ਮਟੀਰੀਅਲ, ਵੇਸਟ ਮਟੀਰੀਅਲ, ਫਲੈਕਸਾਂ, ਪਲਾਸਟਿਕ ਦਾ ਮਟੀਰੀਅਲ, ਕਾਫੀ ਕੁਝ ਜਿਹੜਾ ਫਲੇਮੇਬਲ ਚੀਜ਼ਾਂ ਜਿਹੜੀਆਂ ਫਲੈਕਸਾਂ ਦੇ ਕੰਮ ਆਉਂਦੀਆਂ, ਉਹ ਸਟੋਰ ਕਰੀ ਗਈਆਂ। ਇੱਕ ਬੇਸਮੈਂਟ ਵੀ ਹੈ, ਗਰਾਊਂਡ ਵੀ ਹੈ ਤੇ ਫਸਟ ਫਲੋਰ, ਤਿੰਨੋਂ ਫਲੋਰਾਂ ਦੇ ਉੱਪਰ ਪੂਰੀ ਤਰ੍ਹਾਂ ਡੰਪ ਕੀਤਾ ਹੋਇਆ ਸਮਾਨ ਹੈ। ਬੰਦੇ ਅੰਦਰ ਜਾਣ ਦੀ ਜਗ੍ਹਾ ਹੀ ਨਹੀਂ ਹੈ ਔਰ ਬਿਲਡਿੰਗ ਇੰਨੀ ਪੁਰਾਣੀ ਹੋ ਚੁੱਕੀ ਹੈ, ਖਸਤਾ ਹਾਲਤ 'ਚ ਹੀ ਹੈ ਵੀ ਮੈਂ ਆਪਣੇ ਕਰਮਚਾਰੀ ਨੂੰ ਅੰਦਰ ਨਹੀਂ ਜਾਣ ਦੇ ਰਿਹਾ, ਕਿਉਂਕਿ ਪਤਾ ਨਹੀਂ ਲੱਗਦਾ ਕਦੋਂ ਬਿਲਡਿੰਗ ਗਿਰ ਜਾਵੇ।
ਕੋਈ ਮਾਲਕ ਦਾ ਪਤਾ ਲੱਗਿਆ ਸਰ?
ਜਿਸ ਤਰ੍ਹਾਂ ਲਗਾਤਾਰ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਕਿ ਅਗਲਾ ਹਿੱਸਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਢਾਂਚਾ ਜਿਹੜਾ ਪਹਿਲਾਂ ਤੁਸੀਂ ਇੱਥੇ ਪਹੁੰਚੇ ਸੀਗੇ, ਉਹ ਗਿਰਿਆ ਵੀ ਹੈਗਾ ਕੁਝ, ਹਨਾ ਇੱਥੇ?
ਸਰ ਹਾਂਜੀ, ਬੇਸਮੈਂਟ ਗਿਰੀ ਹੈ। ਬੇਸਮੈਂਟ ਦਾ ਜਿਹੜਾ ਲੈਂਟਰ ਸੀਗਾ ਉਹ ਗਿਰ ਚੁੱਕਿਆ, ਡਿਮੋਲਿਸ਼ ਹੋ ਚੁੱਕਿਆ ਆਪਣੇ ਆਪ ਪਾਣੀ ਦੇ ਪ੍ਰੈਸ਼ਰ ਨਾਲ, ਕਿਉਂਕਿ ਬਹੁਤ ਜ਼ਿਆਦਾ ਪੁਰਾਣੀ ਬਿਲਡਿੰਗ, ਇਸੇ ਕਰਕੇ ਮੈਂ ਕਰਮਚਾਰੀ ਨੂੰ ਅੰਦਰ ਨਹੀਂ ਜਾਣ ਦੇ ਰਿਹਾ ਜੀ।
ਸਰ, ਪਤਾ ਲੱਗਿਆ ਵੀ ਮਾਲਕ ਦਾ ਨਾਮ
ਜੇਕਰ ਗੱਲ ਕਰੀਏ ਕਿੰਨਾ ਸਮਾਂ ਹੁਣ ਤੱਕ ਹੋ ਚੁੱਕਿਆ ਇਸ ਅੱਗ ਨੂੰ ਲੱਗਿਆ ਨੂੰ, ਕਿਉਂਕਿ ਅੱਗ ਕਾਫੀ ਦੇਰ ਤੱਕ ਚੱਲ ਰਹੀ ਹੈ ਔਰ ਇਹ ਕਾਫੀ ਫੈਲੀ ਹੋਈ ਹੈ ਅੱਗ ਚਾਰੇ ਪਾਸੇ।
ਕਾਰਨ ਇਹ ਅੱਗ ਫੈਲਣ ਦਾ ਕਾਰਨ ਮੈਂ ਦੱਸ ਰਿਹਾ ਤੁਹਾਨੂੰ, ਪਹਿਲਾਂ ਵੀ ਦੱਸ ਚੁੱਕਿਆ ਵੀ ਤਿੰਨ ਮੰਜ਼ਲਾਂ ਬੁਰੀ ਤਰ੍ਹਾਂ ਨਾਲ ਸਾਰਾ ਫਲੇਮੇਬਲ ਮਟੀਰੀਅਲ ਹੈ ਜਿਹੜਾ ਉਹਦੇ ਨਾਲ ਭਰੀਆਂ ਹੋਈਆਂ। ਕਾਰਨ ਸਭ ਤੋਂ ਬੜਾ ਕਾਰਨ ਹੈ ਜਿਹੜਾ ਸਾਡਾ ਕੋਈ ਮੁਲਾਜ਼ਮ ਬਿਲਕੁਲ ਨਜ਼ਦੀਕ ਜਾ ਕੇ ਅਸੀਂ ਅੱਗ ਨਹੀਂ ਕੰਟਰੋਲ ਕਰ ਪਾ ਰਹੇ, ਕਿਉਂਕਿ ਅੰਦਰ ਨਹੀਂ ਜਾ ਸਕਦੇ। ਮੁਲਾਜ਼ਮਾਂ ਦੀ ਜਾਨ ਕੀਮਤੀ ਹੈ ਸਾਨੂੰ, ਜਿਹੜੇ ਆਸੇ-ਪਾਸੇ ਉਹਨਾਂ ਦੀ ਜਾਨਾਂ ਕੀਮਤੀ ਹੈ। ਇਸ ਕਰਕੇ ਬਿਲਡਿੰਗ ਬਹੁਤ ਪੁਰਾਣੀ ਹੈ ਔਰ ਕਬਾੜ ਪਿਆ ਅੰਦਰ ਸਾਰਾ, ਜਿਹੜਾ ਵੀ ਕੋਈ ਜ਼ਰੂਰਤ ਦਾ ਸਮਾਨ ਨਹੀਂ ਹੈ।
ਗੱਡੀਆਂ ਕਿੰਨੀਆਂ ਲੱਗ ਗਈਆਂ ਤੁਹਾਡੀਆਂ ਫਾਇਰ ਬ੍ਰਿਗੇਡ ਦੀਆਂ ਹੁਣ ਤੱਕ, ਕਿਉਂਕਿ ਕਾਫੀ ਕਹਿ ਸਕਦੇ ਹਾਂ ਵੱਡੀ ਅੱਗ ਹੈ ਇੱਥੇ।
ਗੱਡੀਆਂ ਦੀ ਕਿਸ ਤਰ੍ਹਾਂ ਗੱਲ ਹੈ, ਤਿੰਨ ਗੱਡੀਆਂ ਮੇਰੇ ਕੋਲ ਆਪਣੀਆਂ ਹੈਗੀਆਂ, ਫਾਇਰ ਸਟੇਸ਼ਨ ਪਟਿਆਲਾ ਤੋਂ ਆਈਆਂ ਹੋਈਆਂ ਤੇ ਅਸੀਂ ਨਾਭੇ ਤੋਂ ਵੀ, ਸਮਾਣੇ ਤੋਂ ਵੀ ਤੇ ਉਹ ਗੱਡੀਆਂ ਮੰਗਵਾ ਲਈਆਂ। ਤੇ ਸਾਨੂੰ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਤੇ ਮਾਨਯੋਗ ਡਾਇਰੈਕਟਰ ਸਥਾਨਕ ਸਰਕਾਰ ਜੀ ਵੱਲੋਂ ਵੀ ਹਦਾਇਤਾਂ ਹੋਈਆਂ ਨੇ, ਜੇ ਕੋਈ ਗੱਡੀ ਤੁਹਾਨੂੰ ਫਾਇਰ ਟੈਂਡਰ ਹੋਰ ਚਾਹੀਦਾ ਹੋਇਆ ਤਾਂ ਪੰਜਾਬ ਤੋਂ ਕਿਤੋਂ ਵੀ ਤੁਸੀਂ ਗੱਡੀ ਮੰਗਵਾ ਸਕਦੇ ਹੋ।
ਤੇ ਬਿਲਕੁਲ ਇਹ।